ਗਰਗਸ ਸਾਸ਼ਟ੍ਰੀ ਕਾ ਗ੍ਰੈਟਿਊਲੇਸ਼ਨਸ ਤੁਹਾਨੂੰ ਤੁਹਾਨੂੰ ਬਹੁਤ ਬਹੁਤ ਵਾਰ ਕਹਿੰਦੇ ਹਾਂ ਜੀ ਤੁਸੀਂ ਛਾਗ ਹੈ ਤੁਸੀਂ ਵੀ ਛਾਗ ਹੈ ਸਾਰੇ ਛਾਗ ਹੈ ਵੈਰੀ ਗੁੱਡ ਜਦੋਂ ਅਸੀਂ ਆਉਨੇ ਆ ਫਿਰ ਬਾਣ ਨਹੀਂ ਕੀਤਾ ਛਾ ਹੀ ਜਾਂਦੇ ਹਣਾ ਨੋ ਅਦਰ ਚੋਇਸ ਪੰਜ ਪੰਛਾਲ ਬਾਦ ਆਉਣੇ ਵੀ ਹੈਵ ਨੋ ਅਦਰ ਚੋਇਸ ਹਾਂ ਠੀਕ ਉਹ ਕਿ ਹਟਾ ਦੇ ਸੀ ਉਹ ਤੂੰ ਟੁੱਟਿਆ ਹੀ ਲਾਈਆਂ ਨਾ ਜੀ ਘਰ ਨੂੰ ਕਿਉਂਕਿ ਮੈਂ ਕੰਮ ਕਰ ਰਹੀ ਹਾਂ ਹੁਣ ਇੱਥੇ ਆ ਕੇ ਮੈਂ ਡੋਮੈਸਟਿਕ ਫਿਰ ਮੈਂ ਨਹੀਂ ਲਗਾਈ ਕੰਮ ਕਰਨਾ ਕਰਨਾ ਮੈਂ ਲਗਾ ਸਮੂਦੀ ਬਣਾਉਣ ਗਈ ਹਾਂ ਦੀ ਤੁਹਾਡੇ ਚਾਹੀਏ ਮੈਂ ਬੱਚਿਆਂ ਦਾ ਬ੍ਰੈਕਫਾਸਟ ਬਣਾ ਰਿਹਾ ਹਾਂ ਦੈਨ ਆਮ ਆਫ ਡਬਲ ਕੰਮ ਜੀ ਤੁਹਾਨੂੰ ਡਬਲ ਮੈਂ ਤਾਂ ਫਿਰ ਆਪਣਾ ਹੀ ਬਣਾਉਣਾ ਹੁੰਦਾ ਮੈਂ ਉਹ ਕਹਿੰਦੀ ਤਾਂ ਬਣਾਉਣੀ ਨਹੀਂ ਹਾਂ ਫਿਰ ਮੈਂ ਸੈਲੀਬ੍ਰੇਟ ਕਰਨ ਜਾ ਰਹੀ ਹਾਂ ਫਿਰ ਕੋਈ ਸਮੂਦੀ ਨਹੀਂ ਕੁਝ ਨਹੀਂ ਫਿਰ ਆਪਾਂ ਬਸ ਕੀ ਖਾ ਰਹੇ ਅੱਜ ਫਿਲਹਾਲ ਤਾਂ ਮੈਂ ਉਹ ਐਗ ਸੈਲਡ ਖਾ ਰਹੀ ਹਾਂ ਬਸ ਹੁਣ ਮੈਂ ਜਿੱਥੇ ਜਾਉਂਗੀ ਵੀ ਗੋਇੰਗ ਸਮਵੇਅਰ ਸੋ ਉੱਥੇ ਤਾਂ ਬਸ ਖਾਉਂਗੀ ਪੀਉਂਗੀ ਖਾਉਂਗੀ ਵੈਰੀ ਗੁੱਡ ਵੈਰੀ ਗੁੱਡ ਨੀਰੂ ਜੀ ਤੁਹਾਡਾ ਬਣਦਾ ਹੈ اے ਤੁਸੀਂ ਕਿੱਦਾਂ ਕਰਦੇ ਜਦੋਂ ਜਦੋਂ ਵੀ ਤੁਸੀਂ ਹੌਲੇ شاہ ਜੰਦੇ ਚੱਕਰ ਕੀ ਹੈ ਤੁਸੀਂ ਜਲਦੀ ਜਲਦੀ ਕੰਮ ਕਰਿਆ ਕਰੋ ਮੇਰੇ ਨਾਲ ہاں ਇਹ ਤਾਂ ਗੱਲ ਥੋੜੀ ਨਹੀਂ ਆਪਾਂ ਤਾਂ ہاں بالکل بالکل صحیح ਅਲੋ ਥੋੜੀ ਬਿਲਕੁਲ ਆਈ ਨਹੀਂ ਕਿ ਮੈਂ ਟਾਈਮ ਮਸ਼ੀਨ 'ਚ ਬੈਠੀ ਆ ਹਣਾ ਉਹਨੂੰ ਵੀ ਪੰਜ ਸਾਲ ਤੁਸੀਂ ਬਿਜਲੀ ਕੰਸਰਟ ਨਹੀਂ ਹਾਪ ਟੂ ਮੇਕ

ਸਰੀ ਗਾਲ ਕਹਿੰਦਾ ਸੀ ਕਹਿੰਦਾ ਬਾਕਸ ਆਫਿਸ ਤੇ ਸਟ੍ਰੋਮ ਆਇਆ ਮੈਂ ਕਹਾਂ ਚਲੋ ਦੈਟਸ ਗੁੱਡ ਦੈਟਸ ਗੁੱਡ ਸ਼ੁਕਰ ਹੈ ਮਾਰਾ ਵੀ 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 ਗੇਵ ਆਰ ਬੈਸਟ ਐਂਡ ਥੈਂਕ ਯੂ ਆਡੀਅנס ਐਂਡ ਆ ਜੀ ਆ ਮੀਨ ਦ ਅ ਵੀਕਐਂਡ ਤੁਹਾਨੂੰ ਪਤਾ ਕੈਨੇਡਾ ਵੀ ਲੌਂਗ ਵੀਕਐਂਡ ਆ ਕੈਨੇਡਾ ਦਾ ਕਾਦੇ ਲਈ ਲੌਂਗ ਵੀਕਐਂਡ ਲਈ ਕੈਨੇਡਾ ਡੇ ਤੁਸੀਂ ਅਮਰੀ ਕੋਲ ਹਾਂ ਥੋੜਾ ਚਲਾਇ ਫੋਰਸ ਆ ਸਾਡਾ ਮੰਡੇ ਉਹ ਅੱਛਾ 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 ਕੈਨੇਡਾ ਡੇ ਠੀਕ ਹੈ ਠੀਕ ਹੈ ਕੈਨੇਡਾ ਡੇ ਫੇਰ ਛੁੱਟੀ ਹੋਣੀ ਆ ਛੁੱਟੀ ਥੋੜੀ ਫੁੱਲ ਵੈਰੀ ਗੁੱਡ ਵੈਰੀ ਗੁੱਡ ਵੈਰੀ ਗੁੱਡ ਚਲੋ ਦੈਟਸ ਬਸ ਇਸ ਕੀਕੀ ਤੇ ਕੀਕੀ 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 ਉਹ ਨੀਰੂ ਬਾਜਵਾ ਫੇਸ ਬਣਾ ਦਿਖਾਈ ਦੇ ਹਾਈ ਕੀ ਉਹ ਟੈਕ ਲਾ ਲਿਆ ਦੇਖਣ ਨੂੰ ਪੁੱਤ ਮੇਰਾ ਦੇਖਣ ਨੂੰ ਕੀ ਕੋਈ ਕੀ ਕੋਈ ਕੀ ਕੀ ਕੋਈ ਪਰਤੀ ਬੰਦਾ ਯੂ ਵਾਂਟ ਟੂ ਸੇ ਹਾਈ ਟੈਕ ਟਾਲਾ ਲਾ ਕੇ ਦੇਖ ਦੇ ਪੁੱਤ ਦੇਖ ਲੈ ਮੇਰਾ ਪੁੱਤ ਆ ਮੈਨੂੰ ਹਾਂ ਯੂ ਵਾਂਟ ਟੂ ਸੇ ਹਾਈ ਓਕੇ ਹੈਲੋ ਸਤਿ ਸ੍ਰੀ ਅਕਾਲ ਜੀ ਉਹ ਤੁਹਾਡਾ ਬਣਾ ओके ओके ओ माय गॉड ओ माय गॉड या सो दिस इज इट। किधर है शूट किधर है दा अच्छा नहीं ये मेरे को तैरना ना ये सब तो छोटी है उसका शूट बहुत अच्छा शूट बहुत बढ़िया रहा मैं जब आई मैं क्या सी सेलिब्रेट कर रही क्योंकि यू नो बट ओपनिंग लग गई है तू भी अपना पहला काम किया शी से शी सेड नो ओनली मी मेरा केक काटोगे बाकी किसी दा कुछ ਸੋ ਕਿਉਂਕਿ ਉਹ ਕਹਿੰਦੇ ਨਾ ਇੱਕ ਕਰਪ ਸਿਰਫ ਇੱਕ ਸਟਾਰ ਹੋ ਸਕਦਾ ਹੈ। ਕਿਹਾ ਠੱਪ ਸੀ। ਹੋਰ ਤੁਹਾਡੇ ਤਾਂ ਹੁਣ ਦੋ ਹੋ ਗਏ ਜੀ। ਦੋ ਹੋ ਗਏ ਸਵੇਰੇ ਚੁ। ਮੈਂ ਮੈਂ ਤਾਂ ਚਲੋ ਹੈ ਹੀ ਨਹੀਂ। ਸੋ। ਚਲੋ ਤੇ ਅੱਜ ਲੋੜ ਬਾਲ ਬਾਲ ਮੁਹਾਰਕਾ ਨਿਰੂਜੀ ਤੁਹਾਨੂੰ ਤੇ ਸਾਰੇ ਪਰਿਵਾਰ ਨੂੰ ਤੇ ਤੁਸੀਂ ਕਰੋ ਇੰਜੋਏ ਅੱਜ ਕਰੋ ਪਾਨ ਚੱਕ ਦਿਓ ਅੱਜ ਕੈਂਦਰੀਆਂ। ਅੱਜ ਕੈਲਰੀਆਂ ਨਾ ਗਿਣਿਓ। ਯੂ ਨੋ ਇਟ। ਪਜਾਮਾ ਨਾਲ ਲੈ ਕੇ ਚੱਲਿਆਂ। ਉਲਟ ਜਸਟ ਗੈਣਾ ਈਟ। ਚੱਕ ਕੇ ਫਟੇ।